ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਦੇ ਵਿੱਚ ਨਾ ਵਪਾਰੀ ਸੇਫ ਆ, ਨਾ ਮਜ਼ਦੂਰ ਸੇਫ ਆ, ਨਾ ਕਿਸਾਨ ਸੇਫ ਆ। ਜਿੰਨਾ ਅਤਿਆਚਾਰ ਇਹ ਸਰਕਾਰ ਦੇ ਵੇਲੇ ਹੋਇਆ, ਅੱਜ ਜਿਹੜੀ ਲੇਟੈਸਟ ਸਾਡੇ ਪੰਜਾਬ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਜੀ ਦੀ ਕੋਠੀ ਦੇ ਵਿੱਚ ਗ੍ਰਨੇਡ ਹਮਲਾ ਹੋਇਆ। ਉਹ ਪਰਮਾਤਮਾ ਦੀ ਕਿਰਪਾ ਰਹੀ ਕਿ ਉਹਨਾਂ ਦਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਲੇਕਿਨ ਉਹਨਾਂ ਦੀ ਗੱਡੀ ਦਾ ਨੁਕਸਾਨ ਹੋਇਆ, ਉਹਨਾਂ ਦੇ ਘਰ ਦਾ ਨੁਕਸਾਨ ਹੋਇਆ। ਉਹਨਾਂ ਦੀ ਸੁਰੱਖਿਆ ਜਿਹੜੀ ਆ, ਉਹ ਯਕੀਨੀ ਬਣਾਈ ਜਾਵੇ ਤੇ ਨਾਲ ਦੀ ਨਾਲ ਹੀ ਪੰਜਾਬ ਦੇ ਲੋਕਾਂ ਦੀ ਸੁਰੱਖਿਆ, ਉਹਦੀ ਵੀ ਅਸੀਂ ਗਰੰਟੀ ਚਾਹੁੰਦੇ ਆ ਕਿ ਸਾਡਾ ਜਿਹੜਾ ਵਪਾਰੀ ਆ, ਉਹ ਸੇਫ ਰਹੇ। ਉਹ ਸੇਫ ਰਹੇਗਾ ਤਾਂ ਹੀ ਆਪਣਾ ਜਿਹੜਾ ਕੰਮ ਉਹ ਕਰ ਸਕਦਾ, ਆਪਣੀਆਂ ਦੁਕਾਨਾਂ ਕਰ ਸਕਦਾ। ਪੰਜਾਬ ਦੇ ਵਿੱਚ ਜਿਹੜੀ ਉਹਨਾਂ ਨਾਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਸ਼ਾਂਤੀ ਵਾਲਾ ਬਣਿਆ ਰਵੇ। ਲੇਕਿਨ ਸਾਡੀ ਜਿਹੜੀ ਇਹ ਸਰਕਾਰ ਆ, ਇਹ ਮੌਜੂਦਾ ਜਿਹੜੀ ਸਰਕਾਰ ਆ, ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਇਹ ਕਾਮਯਾਬ ਨਹੀਂ ਰੱਖ ਸਕਦੀ।
भारत माता की जय! भारत माता की जय! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਸੋ ਅੱਜ
ਵੱਲੋਂ ਸਾਡੇ ਮਨੀਸ਼ ਧੀਰ ਜੀ ਜਿਹੜੇ ਸਾਡੇ ਪ੍ਰਧਾਨ ਆ ਤੇ ਸਾਡੇ ਮੰਡਲ ਦੇ ਪ੍ਰਧਾਨ ਅਜੇ ਬਜਾਜ ਜੀ, ਸਾਡੇ ਸਟੇਟ ਮੈਂਬਰ ਪੰਕਜ ਜੀ, ਸਾਡੇ ਦਵਿੰਦਰ ਕਲੇਰ ਜੀ, ਜੋ ਸਾਡੇ ਸਕੱਤਰ।
ਜੇ ਗੋਲੀਆਂ ਦੀ ਗੱਲ ਕਰਦੇ ਆ ਤੇ ਚਾਵਲਾ ਤੇ ਜੋ ਹਮਲਾ ਹੋਇਆ ਸੀ, ਉਹ ਵੀ ਮਾਲਵੇ ਦੇ ਲੋਕ ਨਿਕਲੇ ਸੀ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜੋ ਪ੍ਰਤਿਮਾ ਤੇ ਜੋ ਖਾਲਿਸਤਾਨ ਦੇ ਨਾਅਰੇ ਲਾਏ ਗਏ, ਉਹ ਨੂਰਪੁਰ ਚੱਠਿਆਂ ਦੇ ਨਿਕਲੇ। ਔਰ ਅੱਜ ਗੱਲ ਕਰੀਏ, ਜੇ ਆਪਾਂ ਅੱਜ ਗੱਲ ਕਰਦੇ ਹਾਂ ਮਨੋਰੰਜਨ ਕਾਲੀਆ ਜੀ ਦੇ ਜੋ ਗ੍ਰਹਿ ਵਿਖੇ ਜੋ ਗ੍ਰਨੇਡ ਨਾਲ ਹਮਲਾ ਕੀਤਾ ਗਿਆ, ਉਹ ਵੀ ਸ਼ੰਕਰ ਤੋਂ ਹੀ ਨਿਕਲੇ ਨੇ। ਮੈਂ ਦੱਸਣਾ ਚਾਹੁੰਦਾ ਔਰ ਉਹਨਾਂ ਅੱਗੇ ਬੇਨਤੀ ਵੀ ਕਰਨਾ ਚਾਹੁੰਦਾ, ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ? ਅਗਰ ਤੁਹਾਨੂੰ ਕੋਈ
ਕੀ ਜਿਸ ਤਰ੍ਹਾਂ ਤੁਸੀਂ ਦੇਖੋ, ਕੱਲ੍ਹ ਰਾਤ ਸਾਡੇ ਬਹੁਤ ਹੀ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਗ੍ਰੇਨੇਡ ਹਮਲਾ ਹੋਇਆ। ਪਹਿਲਾਂ
ਜਿਸ ਤਰ੍ਹਾਂ ਆਪਾਂ ਸਭ ਨੂੰ ਪਤਾ ਕਿ ਬੀਤੀ ਰਾਤ ਸਾਡੇ ਵਰਿਸ਼ਠ ਨੇਤਾ
ਮਜਬੂਰ ਹੋ ਕੇ ਅਸੀਂ ਸੜਕਾਂ ਤੇ ਆਏ, ਸਾਰੇ ਕਾਰਿਆਕਰਤਾ ਨਕੋਦਰ ਤੋਂ, ਸਾਡੇ ਨੂਰਮਹਿਲ ਤੋਂ, ਸਾਡੇ ਸਾਰੇ ਮੰਡਲ ਨਕੋਦਰ ਦੇ, ਮੇਰੇ 13 ਦੇ 13 ਮੰਡਲਾਂ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਫੂਕ ਹੋ ਰਹੇ ਆ। ਸਰਕਾਰ ਦੀ ਨਿਖੇਧੀ ਦਰਸਾ ਰਿਹਾ ਇਹ। ਸਰਕਾਰ ਦਾ law and order totally fail ਹੈ, ਜਿਹੜਾ ਕਿ ਉਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਔਰ ਉਹਨਾਂ ਦੇ ਵਿੱਚੋਂ ਅੱਜ ਜਿਹੜਾ ਰਾਤੀ ਇਨਸੀਡੈਂਟ ਹੋਇਆ, ਸਾਡੇ ਸ਼੍ਰੀ ਮਨੋਰੰਜਨ ਕਾਲੀਆ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੰਤਰੀ ਰਹੇ ਸਰਕਾਰ ਦੇ ਵਿੱਚ, ਸਾਡੇ ਕੈਬਨਿਟ ਮਿਨਿਸਟਰ ਰਹੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਪ੍ਰਧਾਨ ਰਹੇ ਪੰਜਾਬ ਦੇ, ਉਹਨਾਂ ਦੇ ਉੱਪਰ ਇਹ ਘਟਨਾ ਹੋਣੀ ਔਰ ਗ੍ਰੇਨੇਡ ਹਮਲਾ ਹੋਣਾ ਬਹੁਤ ਹੀ ਮੰਦਭਾਗਾ, ਅਵਿਸ਼ਵਸਨੀय ਹੈ, ਜਿੱਥੇ ਯਕੀਨ ਹੀ ਨਹੀਂ ਹੋ ਰਿਹਾ ਕਿ ਇਦਾਂ ਦੇ ਨੇਕ ਦਿਲ ਇਨਸਾਨ ਔਰ ਇੰਨੇ ਵਧੀਆ ਸ਼ਖਸੀਅਤ, ਜਿਹੜੀ ਪੰਜਾਬ ਦੇ ਵਿੱਚ ਉਹਨਾਂ ਦਾ ਇੱਕ ਨਾਮ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਨਾਮ ਬੜੀ ਅਦਬ ਦੇ ਨਾਲ ਲਿੱਤਾ ਜਾਂਦਾ ਹੈ, ਉਹਨਾਂ ਦੇ ਉੱਪਰ ਇਹ ਹਮਲਾ ਹੋਣਾ ਲਾਅ ਐਂਡ ਆਰਡਰ the failure ਦਿਖਾਉਂਦਾ ਹੈ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਇਸ ਵੇਲੇ ਹਰ ਮੁੱਦੇ ਦੇ ਉੱਤੇ, ਹਰ ਗੱਲ ਦੇ ਉੱਤੇ ਫੇਲ ਹੈ।
ਨਹੀਂ ਜੀ, ਜਿਹੜਾ ਨੇ ਗ੍ਰਨੇਡ ਹਮਲਾ ਕੀਤਾ, ਉਹਨਾਂ ਨੂੰ ਕਾਬੂ ਵੀ ਕਰ ਲਿਆ ਗਿਆ, ਕਿਸ ਤਰ੍ਹਾਂ ਦੇ?
ਸੁਣਨ ਚ ਆ ਰਿਹਾ ਜੀ ਕਾਬੂ ਕਰ ਲਿਆ, ਔਰ ਅਸੀਂ ਇਹ ਮੰਗ ਕਰਾਂਗੇ ਕਿ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਦੇ ਕਿੱਥੇ ਪਿੱਛੇ ਤੱਕ ਜਾਣਾ ਚਾਹੀਦਾ ਕਿ ਅਸਲੀਅਤ ਉਹਨਾਂ ਦੀ ਜੜ੍ਹ ਕੀ ਹੈ, ਕਿਹੜਾ ਕਾਰਨ ਬਣ ਗਿਆ ਕਿ ਜਿਹੜਾ ਉਹ ਕਿਸ ਪ੍ਰੈਸ਼ਰ ਦੇ ਥੱਲੇ ਆ ਕੇ ਜਾਂ ਕਿਹਦੇ ਨਾਲ ਗੱਠਜੋੜ ਕਰਕੇ ਉਹ ਇਦਾਂ ਦੀ ਘਟਨਾ ਨੂੰ ਅੰਜਾਮ ਦੇ ਕੇ ਗਏ ਆ। ਜੇ ਉਹ ਇੰਨਾ ਪਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕੀ ਵਜ੍ਹਾ ਮੰਨਦੇ ਹੋ ਇਸ ਵੱਡੇ ਹਮਲੇ ਦੀ?
ਇਹ ਤਾਂ ਦੇਖੋ ਜੀ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲੀ ਹੋ ਸਕਦੀ ਹੈ ਜੋ ਇਸ ਵੇਲੇ ਮਨਸ਼ਾ ਚੱਲ ਰਹੀ ਹੈ। ਪਿਛਲੇ 3-4 ਹਮਲੇ ਆ ਰਹੇ ਇਦਾਂ ਦੇ, ਅੰਮ੍ਰਿਤਸਰ 'ਚ ਵੀ ਹੋਇਆ, ਠਾਕੁਰ ਦੁਆਰੇ ਤੇ ਜਿਹੜਾ ਸੁਣਨ 'ਚ ਆਇਆ ਸੀਗਾ ਕੁਝ ਦਿਨ ਪਹਿਲਾਂ ਹੀ ਹੋਇਆ, ਉਹ ਵੀ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਮੰਦਿਰ ਬਣਿਆ ਸੀ ਜਿੱਥੇ ਹਮਲਾ ਹੋਇਆ। ਔਰ ਸਰਕਾਰਾਂ ਦੇ ਕੀ, ਪ੍ਰਸ਼ਾਸਨ ਦੇ ਉੱਤੇ ਵੀ ਇਦਾਂ ਦੇ ਹਮਲੇ ਹੋ ਰਹੇ ਆ। ਕਾਲੀਆ ਸਾਹਿਬ ਦੇ ਘਰ ਤੋਂ ਮਹਿਜ ਵਾਕਿੰਗ ਡਿਸਟੈਂਸ ਦੇ ਉੱਤੇ ਹੀ ਇੱਕ ਪੁਲਿਸ ਚੌਂਕੀ ਬਣੀ ਹੋਈ ਹੈ ਔਰ ਉਹਨਾਂ ਨੂੰ ਫੇਰ ਨਹੀਂ ਪਤਾ ਲੱਗਾ ਕਿ ਧਮਾਕਾ ਹੋਇਆ ਜਾਂ ਹਮਲਾ ਹੋਇਆ, ਕੀ ਹੋਇਆ। ਸੀਪੀ ਸਾਹਿਬ ਨੇ ਕਿਹਾ 12 ਵਜੇ, 12:30 ਵਜੇ ਹਮਲਾ ਹੋਇਆ ਔਰ ਉਹਨਾਂ ਨੇ ਅੱਗੇ ਆਪਣੇ ਅਧਿਕਾਰੀਆਂ ਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਧਮਾਕਾ ਹੋਇਆ, ਜਾ ਕੇ ਦੇਖੋ ਕਿੱਥੇ ਹੋਇਆ। ਸੋ ਮਤਲਬ ਕਹਿਣ ਦਾ ਕਿ ਤੁਸੀਂ ਸੀਰੀਅਸਲੀ ਕਿੱਦਾਂ ਲਓਗੇ ਤੁਸੀਂ ਲੋਕ?
ਸਰ, ਕੀ ਵਜ੍ਹਾ ਮੰਨਦੇ ਹੋ ਕਿ ਜਿਹੜਾ ਸੂਬਾ ਸਰਕਾਰ ਲਾ
ਸੂਬਾ ਸਰਕਾਰ ਲਾਅ ਐਂਡ ਆਰਡਰ ਨੂੰ ਕੀ ਮੇਨਟੇਨ ਕਰਨਾ, ਉਹ ਆਪਣੀ ਵੀਆਈਪੀ ਕਲਚਰ ਨੂੰ ਹੀ ਮੇਨਟੇਨ ਕਰਨ ਤੇ ਲੱਗੇ ਹੋਏ ਆ। 11-1100 ਗੱਡੀਆਂ, 12-1200 ਗੱਡੀਆਂ ਦੇ ਰੱਖੀਆਂ ਔਰ ਉੱਪਰੋਂ ਕਹਿੰਦੇ ਆ ਜੀ ਸਾਡੇ ਕੋਲ ਨਫਰੀ ਹੈ ਨਹੀਂ। ਜੇ ਗੱਡੀਆਂ ਦੇ ਰੱਖੀਆਂ ਤੁਸੀਂ ਇੱਕ ਚਾਰ ਪਰਿਵਾਰ ਮੈਂਬਰਾਂ ਨੂੰ, ਆਫਟਰ ਉਹਨਾਂ 'ਚ ਨਫਰੀ ਵੀ ਨਾਲ ਨਾਲ ਚੱਲਦੀ ਪਈ ਆ। ਤੁਸੀਂ ਥੋੜਾ ਪਬਲਿਕ ਦਾ ਸੋਚੋ, ਉਹਦੀ ਸੇਫਟੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਕੌਣ ਹੈ? ਤੁਹਾਨੂੰ ਪਬਲਿਕ ਨੇ ਵੋਟਾਂ ਪਾ ਕੇ ਜਿਤਾਇਆ, 92 ਸੀਟਾਂ ਤੁਹਾਨੂੰ ਮਿਲੀਆਂ, 92 ਦੇ ਵਿੱਚੋਂ ਤੁਸੀਂ ਕੀ ਦੇ ਰਹੇ ਹੋ ਪਬਲਿਕ ਨੂੰ? ਪਬਲਿਕ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਔਰ ਤੁਸੀਂ ਵਿਸ਼ਵਾਸਘਾਤ ਕੀਤਾ ਪਬਲਿਕ।
ਇਹਦਾ ਲਿੰਕ ਜਿਹੜਾ ਕਿ ਗੈਂਗਸਟਰਾਂ ਨਾਲ ਜੋੜਿਆ ਜਾ ਰਿਹਾ ਹੈ ਕਿ ਜਾਂ ਆਤੰਕਵਾਦੀਆਂ ਨਾਲ ਦੇਸ਼ ਤੋਂ
ਦੇਖੋ, ਇਹਦੇ ਉੱਤੇ ਸਰਕਾਰ ਕੀ ਕਾਰਵਾਈ ਕਰਦੀ ਹੈ, ਮੇਰਾ ਨਹੀਂ ਖਿਆਲ ਕਿ ਇਹ ਪੰਜਾਬ ਸਰਕਾਰ ਦਾ ਕੋਈ ਇਹਦੇ 'ਚ ਕਾਰਵਾਈ ਕਰਨ ਦੀ ਮਨਸ਼ਾ ਹੈਗੀ ਹੈ। ਸਾਨੂੰ ਯਕੀਨ ਹੈ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰ 'ਚ ਬੈਠੀ ਜਿਹੜੀ ਸਾਡੀ ਸਰਕਾਰ ਦਾ, ਮੋਦੀ ਜੀ ਉਹਨਾਂ ਦੀ ਟੀਮ ਦਾ, ਉੱਥੋਂ ਹੀ ਇਹ ਚੱਲੇਗੀ ਗੱਲ। ਉਹਨਾਂ ਨੇ ਹੀ ਕਾਰਵਾਈ ਪਾਈ ਹੋਣੀ ਆ, ਉਹਨਾਂ ਦਾ ਹੀ ਪ੍ਰੈਸ਼ਰ ਆਇਆ ਤੇ ਇੱਥੇ ਬੰਦੇ ਆ ਗਏ, ਇਹਨਾਂ ਨੂੰ ਕਾਬੂ ਕੀਤਾ ਔਰ ਉਹਨਾਂ ਨੇ ਹੀ ਇੱਥੇ ਇਸ ਚੀਜ਼ ਨੂੰ ਨੱਥ ਪਾਣੀ ਹੈ। 2027 ਦੇ ਵਿੱਚ ਵੀ ਤੁਸੀਂ ਦੇਖ ਲੈਣਾ ਸਭ, ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਮੈਂ ਪਬਲਿਕ ਨੂੰ ਮੈਸੇਜ ਦਊਂਗਾ, 2027 ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ ਔਰ ਅਮਨ ਸ਼ਾਂਤੀ ਕਾਇਮ ਰਹੇਗੀ।
ਸਰ, ਦੇਸ਼ ਦੇ ਸੰਵਿਧਾਨ ਨਿਰਮਾਤਾ ਭੀਮ ਰਾਓ ਹੋਣਾਂ ਦੀਆਂ ਜਿਹੜੀਆਂ ਮੂਰਤੀਆਂ ਨਾਲ ਛੇੜਖਾਨੀ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਉਹ ਬੜੀ ਮੰਦਭਾਗੀ ਹੈ। ਇਹੀ ਸ਼ਰਾਰਤੀ ਅਨਸਰ ਹੈ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋ ਜਾਏ, ਬਟ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਯੂਨਿਟੀ ਹੈ, ਇਹ ਕਦੇ ਵੀ ਭੰਗ ਨਹੀਂ ਹੋਣੀ। ਹੁਣ ਜੇ ਤੁਸੀਂ ਕਹੋਗੇ ਵੀ ਕਿਸੇ ਨੂੰ ਜਾਤ ਪਾਤ ਦੇ ਮੁੱਦਿਆਂ ਤੇ, ਵਰਗ ਦੇ ਮੁੱਦਿਆਂ ਤੇ, ਸਮੁਦਾਇ ਦੇ ਮੁੱਦਿਆਂ ਤੇ ਅਸੀਂ ਭੜਕਾ ਕੇ ਜਾਂ ਇਦਾਂ ਦੇ ਅਪਸ਼ਬਦ ਲਿਖ ਕੇ, ਬਾਬਾ ਸਾਹਿਬ ਤਾਂ ਸਭ ਦੇ ਰਹਿਬਰ ਹੈ। ਸਾਰੇ ਸੰਵਿਧਾਨ ਜਿਹੜਾ ਉਹਨਾਂ ਨੇ ਲਿਖਿਆ, ਸਾਰੀ ਹਿੰਦੁਸਤਾਨ ਲਈ ਲਿਖਿਆ, ਨਾ ਕਿ ਉਹਨਾਂ ਨੇ ਕਿਸੇ ਇੱਕ ਸਮੁਦਾਇ ਲਈ ਲਿਖਿਆ ਸੀ। ਸੋ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਪਏਗਾ ਕਿ ਉਹ ਕੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੀ ਮਨਸ਼ਾ ਕੀ ਹੈ।
ਸਾਨੂੰ ਆਪਣੀ ਯੂਨਿਟੀ ਤੇ ਕਾਇਮ ਰਹਿਣਾ ਚਾਹੀਦਾ। ਆਪਣੀ ਸਰਕਾਰਾਂ ਇਹੋ ਜਿਹੀਆਂ ਨਿਕੰਮੀਆਂ ਸਰਕਾਰਾਂ ਤੋਂ ਉੱਠ ਕੇ ਜਿਹੜੀ ਸੈਂਟਰ ਦੇ ਵਿੱਚ ਜੇ ਸਰਕਾਰ ਹੈ, ਉਹ ਤਰੱਕੀ ਕਰ ਰਹੀ ਆ। ਬਾਕੀ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉਹ ਸਟੇਟਾਂ ਤਰੱਕੀ ਕਰ ਰਹੀਆਂ, ਉਹਨਾਂ 'ਚ ਅਮਨ ਸ਼ਾਂਤੀ ਬਣੀ ਹੋਈ ਹੈ। ਯੂਪੀ ਹੈ, ਹਰਿਆਣਾ ਹੈ, ਲੋਕਾਂ ਨੇ ਵਿਸ਼ਵਾਸ ਜਤਾ ਕੇ ਯੂਪੀ ਦੇ ਵਿੱਚ, ਹਰਿਆਣੇ 'ਚ, ਦਿੱਲੀ 'ਚ ਸਰਕਾਰ ਬਣਾਈ ਹੈ। ਜੇ ਦਿੱਲੀ ਦੇ ਵਿੱਚ ਸਰਕਾਰ ਬਣੀ ਹੈ, ਕਿਸੇ ਵਿਸ਼ਵਾਸ ਨਾਲ ਹੀ ਬਣੀ। ਜੇ ਦਿੱਲੀ 'ਚੋਂ, ਮੇਰੀ ਗੱਲ ਹੋਰ, ਗੁਸਤਾਖੀ ਮਾਫ, ਦਿੱਲੀ 'ਚੋਂ ਉਹਨਾਂ ਨੇ ਕੇਜਰੀਵਾਲ ਹੋਣਾਂ ਨੂੰ ਬਾਹਰ ਕੱਢਿਆ, ਨਕਾਰਿਆ ਪਬਲਿਕ ਨੇ। ਇਹ ਜਿਹੜਾ ਦਾਅਵੇ ਕਰਦੇ ਸੀ ਕਿ ਇਸ ਜਨਮ ਮੇਂ तो ਮੁਰੇ, ਕੇਜਰੀਵਾਲ ਜੀ ਕਹਿੰਦੇ ਸੀਗੇ, "ਇਸ ਜਨਮ ਤੇ ਮੋਦੀ ਜੀ ਨਹੀਂ ਹਰਾ ਪਾਏਂਗੇ।" ਉਹ ਜਨਮ ਤਾਂ ਕੀ, ਉਹਨਾਂ ਨੇ ਇਸੇ ਇਲੈਕਸ਼ਨ 'ਚ ਹੀ ਹਰਾ ਕੇ ਤੁਹਾਨੂੰ ਬਾਹਰ ਕਢਾਤਾ। ਇਹ ਪਬਲਿਕ ਦਾ ਫਤਵਾ ਹੈ। ਘਮੰਡ ਬੜਾ ਮਾੜਾ ਹੁੰਦਾ। ਪਬਲਿਕ ਨੇ ਇਹਨਾਂ ਦੀਆਂ ਦੇਖ ਲਈਆਂ ਚਾਪਲੂਸੀਆਂ। ਇਹ ਹੁਣ ਵੀ ਕਹੀ ਜਾਂਦੇ, "ਸਾਨੂੰ 5 ਸਾਲ ਹੋਰ ਦੇ ਦਿਓ।" ਕਿਹੜੇ 5 ਸਾਲ ਤੁਸੀਂ ਮੰਗਦੇ ਹੋ? 10 ਸਾਲਾਂ ਦੇ ਤੁਸੀਂ ਕੋਈ ਸੁਧਾਰ ਨਹੀਂ ਕਰ ਸਕੇ। ਲਾਅ ਐਂਡ ਆਰਡਰ ਤੁਹਾਡਾ ਫੇਲ ਹੈ, ਕਰਪਸ਼ਨ ਤੇ ਤੁਸੀਂ ਨੱਥ ਨਹੀਂ ਪਾ ਸਕੇ। ਕਿਹੜੀ ਗੱਲ ਤੇ ਤੁਸੀਂ ਗੱਲਾਂ ਕਰਦੇ ਹੋ? ਤੁਹਾਡੇ ਕੋਲ ਇਨਫਰਾਸਟ੍ਰਕਚਰ ਤੇ ਕੋਈ ਕੰਮ ਨਹੀਂ ਹੋ ਰਿਹਾ। ਸੋ ਆਮ ਆਦਮੀ ਪਾਰਟੀ ਆਮ ਆਦਮੀ ਦਾ ਕਲੀਨਿਕ ਦਾ ਨਾਮ ਲੈ ਲੈ ਕੇ ਸਿਵਲ ਹਸਪੀਟਲਾਂ ਚੋਂ ਬਾਹਰ ਕਰ ਦਿੱਤੇ ਡਾਕਟਰ ਸਾਰੇ। ਸੋ ਕਿਹੜੇ ਕਿਹੜੇ ਗੱਲ ਤੇ ਗੱਲ ਕਰੀਏ, ਸਾਰੇ ਕੰਮਾਂ ਤੇ ਫੇਲ ਹੈ ਆਮ ਆਦਮੀ ਪਾਰਟੀ।
ਮਨੀਸ਼ ਜੀ, ਪਹਿਲਾਂ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋਣਾ, ਹੁਣ ਲੀਡਰਾਂ ਤੇ, ਕਿਸ ਤਰ੍ਹਾਂ ਦੇ?
ਬਿਲਕੁਲ। ਇਹ ਅਮਨ ਸ਼ਾਂਤੀ, ਮੈਂ ਫਿਰ ਕਹੂੰਗਾ, ਇਹ ਅਮਨ ਸ਼ਾਂਤੀ ਨੂੰ ਭੰਗ ਕਰਨ ਦੀਆਂ ਤਰੀਕੇ ਹੈ ਕਿ ਅਸੀਂ ਕਿਸ ਤਰ੍ਹਾਂ, ਅਸੀਂ ਜੇ ਇਦਾਂ ਦੇ ਵੱਡੇ ਲੀਡਰਾਂ ਤੇ, ਇਹਦੇ ਸੂਝਵਾਨ ਲੀਡਰਾਂ ਦੇ ਉੱਤੇ ਇਦਾਂ ਦਾ ਹਮਲਾ ਕਰਾਂਗੇ। ਅਸੀਂ ਫੇਰ ਕਹਾਂਗੇ, ਉਸ ਮਾਤਾ ਰਾਣੀ ਦਾ, ਪਰਮਾਤਮਾ ਦਾ ਸ਼ੁਕਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਹੀਂ ਤਾਂ ਅਸੀਂ ਅੱਜ ਇੱਕ ਵੱਡਾ ਲੀਡਰ, ਵੱਡੀ ਸਾਨੂੰ ਚੰਗੀ ਸੇਧ ਦੇਣ ਵਾਲਾ ਲੀਡਰ ਅਸੀਂ ਖੋ ਨਹੀਂ ਬੈਠਣਾ ਸੀ। ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ ਕਿ ਉਹ ਗ੍ਰੇਨੇਡ ਹਮਲਾ ਸਿਰਫ ਇੱਕ ਮਟੀਰੀਅਲ ਦਾ ਜਿਹੜਾ ਨੁਕਸਾਨ ਹੋਇਆ, ਗੱਡੀਆਂ ਦਾ, ਦਰਵਾਜ਼ਿਆਂ ਦਾ, ਬਾਰੀਆਂ ਦਾ, ਬਟ ਇਹ ਮਾਹੌਲ ਜਿਹੜਾ ਆ, ਦਹਿਸ਼ਤ ਦਾ ਮਾਹੌਲ ਹੈ। ਸਾਨੂੰ ਸਰਕਾਰ ਨੂੰ ਮੰਗ ਕਰਦੇ ਆ ਕਿ ਅਸੀਂ ਪੰਜਾਬ ਸਰਕਾਰ ਤੋਂ ਤਾਂ ਕੀ ਮੰਗ ਕਰਨੀ ਹੈ, ਤਾਂ ਫੇਲ ਸਰਕਾਰ ਹੈ। ਅਸੀਂ ਆਪਣੀ ਸੈਂਟਰ ਸਰਕਾਰ ਨੂੰ ਹੀ ਕਹਾਂਗੇ, ਕਿਰਪਾ ਕਰਕੇ ਇੱਥੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਉਣ ਦੇ ਲਈ ਸੈਂਟਰ ਤੋਂ ਹੀ ਤੁਸੀਂ ਇੱਥੇ ਫੌਜ ਭੇਜ ਦਿਓ, ਕਿਉਂਕਿ ਸਰਕਾਰ ਦਾ ਇੱਥੇ ਤਾਂ ਕੋਈ ਬਸ ਰਹਿ ਨਹੀਂ ਗਿਆ ਇਹ।
ਜੀ ਪੰਕਜ ਜੀ, ਅੱਜ ਜਿਹੜਾ ਹੈਗਾ ਵਾ ਇੱਕ ਪੂਰਵ ਸਾਬਕਾ ਮੰਤਰੀ ਜਿਹੜੇ ਨੇ, ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਣਾ ਭਾਜਪਾ ਦੇ, ਕਿਸ ਤਰ੍ਹਾਂ ਦੇਖਦੇ ਹੋ?
ਬੀਤੀ ਰਾਤ ਸਾਡੇ ਬੀਜੇਪੀ ਦੇ ਬੜੇ ਹੀ ਸੀਨੀਅਰ ਆਗੂ, ਪੂਰਵ ਮੰਤਰੀ, ਪੂਰਵ ਪ੍ਰਦੇਸ਼ ਅਧਿਅਕਸ਼, ਸਾਡੇ ਪਾਰਟੀ ਦੇ ਸ਼ੇਰ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਉੱਤੇ ਜਿਹੜਾ ਹਮਲਾ ਹੋਇਆ, ਆਹ ਤਾਂ ਪ੍ਰਮਾਤਮਾ ਦਾ ਬੜਾ ਸ਼ੁਕਰ ਆ ਕਿ ਬੰਬ ਉਰੇ ਗਿਰਿਆ। ਔਰ ਇਸ ਹਮਲੇ ਤੋਂ ਇਹ ਗੱਲ ਤਾਂ ਸਿੱਧ ਹੋ ਗਈ ਆ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਤਾਂ ਬਿਲਕੁਲ ਹੀ ਠੱਪ ਆ। ਦੇਖੋ, ਆਪਾਂ ਜੰਮੂ ਕਸ਼ਮੀਰ ਵਿੱਚ ਤਾਂ ਗੱਲਾਂ ਸੁਣਦੇ ਸੀਗੇ ਕਿ ਇੱਥੇ ਬੰਬ ਡਿੱਗਿਆ, ਇੱਥੇ ਗ੍ਰੇਨੇਡ ਦਾ ਹਮਲਾ ਹੋ ਗਿਆ, ਪਰ ਪੰਜਾਬ ਵਿੱਚ ਵੀ ਹੁਣ ਦੂਜੇ ਤੀਜੇ ਦਿਨ ਆ। ਬੜੀ ਵੱਡੀ ਸ਼ਕਤੀਆਂ ਇਹਦੇ ਪਿੱਛੇ ਆ।
ਔਰ ਅਸੀਂ ਮੰਗ ਕਰਦੇ ਆ ਸਰਕਾਰ ਕੋਲੋਂ ਕਿ ਕੇਵਲ ਜਿਹੜੇ ਇੱਕ ਦੋ ਬੰਦੇ ਪਕੜੇ ਆ, ਇਹਨਾਂ ਤੀਕਰ ਹੀ ਆਪਾਂ ਸੀਮਤ ਨਾ ਰਹਿ ਕੇ ਆਪਣੀ ਪਿੱਠ ਥਪਥਪਾਈਏ। ਇਹਨਾਂ ਮਗਰ ਕਿਹੜੀਆਂ ਸ਼ਕਤੀਆਂ, ਕਿਹੜੀ ਦੇਸ਼ ਵਿਰੋਧੀ ਸ਼ਕਤੀਆਂ ਕੰਮ ਕਰ ਰਹੀਆਂ, ਉਹਨਾਂ ਵੱਡੀ ਮਛਲੀਆਂ ਨੂੰ ਪਕੜਨਾ ਬਹੁਤ ਜ਼ਰੂਰੀ ਆ, ਤਾਂ ਹੀ ਸਾਡੇ ਪੰਜਾਬ ਦਾ ਬਚਾਅ ਹੋ ਸਕੇਗਾ। ਨਹੀਂ ਤਾਂ ਆਹ ਤਾਂ 1980 ਵਾਲਾ ਦਸ਼ਕ ਫਿਰ ਦੁਬਾਰਾ ਲਿਆਉਣ ਨੂੰ ਫਿਰਦੇ ਆ। ਆਹ ਇਕੱਲੇ ਕਾਲੀਆ ਸਾਹਿਬ ਦੇ ਉੱਪਰ ਨਹੀਂ ਹਮਲਾ, ਹਰ ਇੱਕ ਬੀਜੇਪੀ ਦੇ ਕਰਮਠ ਕਾਰਜਕਰਤਾ ਉੱਤੇ ਆ ਹਮਲਾ ਅਸੀਂ ਇਸ ਤਰ੍ਹਾਂ ਦੇਖ ਰਹੇ ਹਾਂ।
ਅਜੇ ਜੀ, ਅੱਜ ਇੱਕ ਵੱਡੀ ਖਬਰ ਆਪਾਂ ਕਹਿ ਸਕਦੇ ਹਾਂ, ਗ੍ਰਨੇਡ ਹਮਲਾ, ਉਹ ਵੀ ਭਾਜਪਾ ਆਗੂ ਦੇ ਉੱਪਰ, ਕਿਸ ਤਰ੍ਹਾਂ ਦੇ?
ਬਹੁਤ ਹੀ ਨਿੰਦਣਯੋਗ ਘਟਨਾ ਹੈ ਇਹ, ਜੋ ਕਿ ਇਹ ਸਰਕਾਰ ਦੀ ਨਾਕਾਮੀ ਨੂੰ ਸਾਬਤ ਕਰਦੀ ਆ। ਅੱਗੇ ਕਹਿੰਦੇ ਸੀ ਲੋਕੀ ਸੇਫ ਨਹੀਂ, ਲੀਡਰ ਸੇਫ ਆ, ਲੀਡਰ ਸੇਫ ਆ, ਪੁਲਿਸ ਸੇਫ ਆ। ਅੱਜ ਲੀਡਰਾਂ ਤੇ ਵੀ ਹਮਲਾ ਹੋ ਰਿਹਾ ਤੇ ਪੁਲਿਸ ਤੇ ਵੀ ਹਮਲਾ ਹੋ ਰਿਹਾ। ਤੁਸੀਂ ਤਕਰੀਬਨ 2 ਮਹੀਨੇ ਹੋਣੇ, ਤਕਰੀਬਨ ਕਈ ਪੁਲਿਸ ਚੌਂਕੀਆਂ ਦੇ ਗ੍ਰੇਨੇਡ ਹਮਲੇ ਹੋ ਚੁੱਕੇ ਆ। ਆ 2-3 ਦਿਨ ਪਹਿਲਾਂ ਹੀ ਪਟਿਆਲਾ ਦੇ ਇੱਕ ਨਹੀਂ, ਦੋ ਨਹੀਂ, ਤਿੰਨ ਲਗਾਤਾਰ ਗ੍ਰੇਨੇਡ ਹਮਲੇ ਹੋਏ ਆ। ਇਸ ਤੋਂ ਸਾਬਤ ਕਰਦਾ ਹੈ ਕਿ ਸਰਕਾਰ ਨੇ ਪੁਲਿਸ ਦੇ ਹੱਥ ਬੰਨ੍ਹੇ ਹੋਏ ਆ। ਜੋ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਪੁਲਿਸ ਸਰਕਾਰ ਇਹ ਆਪਣੀ ਸ਼ਹਿ ਦੇ ਰਹੀ ਆ ਕਿ ਤੁਸੀਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਬਦ ਤੋਂ ਬੱਤਰ ਕਰ ਦਿਓ ਤਾਂ ਕਿ ਲੋਕੀ ਘਰੋਂ ਬਾਹਰ ਨਾ ਨਿਕਲ ਸਕਣ ਤੇ ਸਾਡੀ ਸਰਕਾਰ ਦੇ ਖਿਲਾਫ ਕੁਝ ਬੋਲ ਨਾ ਸਕਣ। ਇਹ ਜੋ ਸਰਕਾਰ ਇੱਕ ਆਈ ਸੀਗੀ, ਕਹਿੰਦੀ ਸੀ ਅਸੀਂ ਚੇਂਜ ਵਾਸਤੇ ਆਏ ਆ, ਵੀਆਈਪੀ ਕਲਚਰ ਖਤਮ ਕਰਨਾ, ਰੰਗਲਾ ਪੰਜਾਬ ਬਣਾਉਣਾ। ਆਹ ਰੰਗਲਾ ਪੰਜਾਬ ਆ? ਇਹ ਵੀਆਈਪੀ ਕਲਚਰ ਖਤਮ ਕਰ ਰਹੇ ਆ ਕਿ ਜਿਸ ਪਰਿਵਾਰ ਦਾ ਮੁੱਖ ਮੰਤਰੀ ਦੇ ਚਾਰ ਘਰ ਦੇ ਜੀ ਹੋਣ, 1200 ਤੋਂ ਉੱਪਰ ਮੈਂਬਰ ਉਹਨਾਂ ਦੀ ਸਿਕਿਉਰਿਟੀ ਤੇ ਲੱਗਾ ਹੋਵੇ, ਇੱਕ ਇੱਕ ਐਮਐਲਏ ਕੋਲ 8 ਤੋਂ 9 ਪੁਲਿਸ ਵਾਲੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਲੱਗੇ ਆ। ਜਿਹੜੇ ਉਹਨਾਂ ਦੇ ਹਲਕਾ ਇੰਚਾਰਜ, ਹਲਕਾ ਇੰਚਾਰਜ ਕੋਲ ਇੱਕ ਵੱਧ ਤੋਂ ਵੱਧ ਪੁਲਿਸ ਸਿਕਿਉਰਿਟੀ ਹੋਣੀ ਚਾਹੀਦੀ, ਤਿੰਨ ਤਿੰਨ ਚਾਰ ਚਾਰ ਸਿਕਿਉਰਿਟੀਆਂ ਲੈ ਕੇ ਉਹ ਘੁੰਮ ਰਹੇ ਆ। ਕੀ ਇਹ ਪੰਜਾਬ ਪੁਲਿਸ ਇਹਨਾਂ ਦੀ ਸੇਵਾ ਜੋਗੀ ਆ ਕਿ ਲੋਕਾਂ ਦੀ ਸੇਵਾ ਜੋਗੀ ਆ? ਇਹ ਸਰਕਾਰ ਬਿਲਕੁਲ ਹੀ ਹਰ ਕੰਮ ਤੇ ਫੇਲ ਹੋ ਚੁੱਕੀ ਆ।
ਪੁਲਿਸ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈਗਾ, ਆਈਐਸਆਈ ਦੇ ਨਾਲ ਇਹਨੂੰ ਲਿੰਕ ਨੂੰ ਜੋੜਿਆ ਜਾ ਰਿਹਾ, ਕਿਸ ਤਰ੍ਹਾਂ ਦੇ?
ਦੇਖੋ, ਇਹ ਤਾਂ ਸੈਂਟਰ ਗਵਰਨਮੈਂਟ ਇਸ ਟਾਈਮ ਪੂਰੇ ਆਪਣੇ, ਜਿਸ ਤਰ੍ਹਾਂ ਆਪਾਂ ਕਹਿੰਦੇ, ਪੂਰੀ ਇਨਵੈਸਟੀਗੇਸ਼ਨ ਉਹ ਇਹਨਾਂ ਦੇ ਨਾਲ ਰਲ ਕੇ ਕਰੂਗੀ ਕਿ ਆਪਣੇ ਪੱਧਰ ਤੇ ਕਰੂਗੀ, ਕਿਉਂਕਿ ਬੀਜੇਪੀ ਦੇ ਇੱਕ ਬਹੁਤ ਹੀ ਵੱਡੇ ਪੰਜਾਬ ਦੇ ਲੀਡਰ ਤੇ ਹਮਲਾ ਹੋਇਆ। ਇਹ ਇਕੱਲੇ ਉਹਨਾਂ ਤੇ ਨਹੀਂ ਹਮਲਾ ਹੋਇਆ, ਪੂਰੇ ਬੀਜੇਪੀ ਤੇ ਹਮਲਾ ਹੋਇਆ ਪੰਜਾਬ ਦੀ, ਚਾਹੇ ਉਹ ਇੱਕ ਛੋਟੇ ਤੋਂ ਛੋਟਾ ਕਾਰਿਆਕਰਤਾ ਹੈ, ਚਾਹੇ ਉਹ ਵੱਡੇ ਤੋਂ ਵੱਡਾ ਇੱਕ ਸੀਨੀਅਰ ਲੀਡਰ, ਸਾਰਿਆਂ ਤੇ ਹਮਲਾ ਆ।
ਦੋ ਆਰੋਪੀਆਂ ਨੂੰ ਕਾਬੂ ਵੀ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੇ?
ਦੇਖੋ, ਅਸੀਂ ਇਹ ਕਹਿੰਦੇ ਆਰੋਪੀਆਂ ਤੋਂ ਜੋ ਵੀ ਇਹਨਾਂ ਨੂੰ ਸੁਰਾਗ ਮਿਲਦੇ, ਉਹਨੂੰ ਲੈ ਕੇ ਪੂਰੀ ਤਫਤੀਸ਼ ਕੀਤੀ ਜਾਵੇ ਤੇ ਜੋ ਇਹਨਾਂ ਦੇ ਵਿੱਚ ਇਨਵੋਲਵ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।